ਆਮ ਆਦਮੀ ਪਾਰਟੀ ਮੁਰਦਾਬਾਦ! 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 ਤੇ ਅੱਜ ਤੋਂ 3 ਸਾਲ ਪਹਿਲੇ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੀ ਸੀ ਮੈਂ, ਇਹ ਸੋਚ ਕੇ ਕਿ ਇਹ ਇਮਾਨਦਾਰ ਪਾਰਟੀ ਹੈ। ਸੋ ਅੱਜ ਉਹਨਾਂ ਦੇ ਬਾਰੇ ਹੀ ਇੱਥੇ ਅਸੀਂ ਇਕੱਠੇ ਹੋਏ ਹਾਂ ਬੋਲਣ ਵਾਸਤੇ।
ਤੁਸੀਂ ਲਿਖ ਕੇ ਲਗਾਇਆ ਜੀ ਆਮ ਆਦਮੀ ਪਾਰਟੀ ਦਾ ਬਾਈਕਾਟ।
ਜੀ, ਜੀ, ਜੀ।
ਇਹ ਕਿਉਂ, ਕੀ ਜ਼ਰੂਰਤ ਪੈ ਗਈ? ਪਹਿਲਾਂ ਤੁਸੀਂ ਆਮ ਪਾਰਟੀ ਦੇ ਨਾਲ ਬੜਾ ਚੱਲਦੇ ਸੀ, ਗੁਣ ਵੀ ਬੜੇ ਗਾਉਂਦੇ ਸੀ ਆਮ ਆਦਮੀ ਪਾਰਟੀ ਦੇ, ਹੁਣ ਇੱਕਦਮ ਹੀ ਇਲੈਕਸ਼ਨਾਂ ਦੇ ਵਿੱਚ ਹੀ ਬਾਈਕਾਟ ਕਿਉਂ ਕਰਨਾ ਪਿਆ?
ਬਿਲਕੁਲ, ਬਿਲਕੁਲ। ਦੇਖੋ ਜੀ, ਕਹਿੰਦੇ ਰਾਹ ਪਿਆ ਜਾਣੇ, ਵਾਹ ਪਿਆ ਜਾਣੇ। ਸੋ ਪਹਿਲਾਂ ਜਦੋਂ ਮੈਂ ਐਜ਼ ਅ ਸੋਸ਼ਲ ਐਕਟਿਵਿਸਟ ਜਦੋਂ ਲੋਕਾਂ 'ਚ ਵਿਚਰਦੀ ਸੀ ਤੇ ਜੋ ਪਾਰਟੀਆਂ ਦਾ ਹਾਲ ਮੈਂ ਦੇਖਦੀ ਸੀ ਕਿ ਕਿੱਦਾਂ ਹੋ ਰਿਹਾ ਹੈ ਨਾ, ਜਨਤਾ ਕਿੰਨੀ ਦੁਖੀ ਹੈ। ਚਲੋ, ਮੈਂ ਸਮਾਜ ਸੇਵਿਕਾ ਬਤੌਰ ਮੈਂ ਸੋਚਿਆ ਕਿ ਚਲੋ ਇੱਕ ਇਹ ਇਮਾਨਦਾਰ ਪਾਰਟੀ ਹੈ, ਸੋ ਇਹਨਾਂ ਨਾਲ ਜੁੜ ਕੇ ਅਸੀਂ ਹੋਰ ਲੋਕਾਂ ਦੀ ਸੇਵਾ ਕਰ ਸਕਦੇ ਹਾਂ। ਜੋ ਜੋ ਇਹਨਾਂ ਦੇ ਨਾਲ ਮੈਂ ਜੁੜੀ ਹਾਂ ਤੇ ਉਦੋਂ ਮੈਨੂੰ ਪਤਾ ਲੱਗਦਾ ਰਿਹਾ ਕਿ ਇਹ ਪਾਰਟੀ ਕਿੰਨੀ ਕਰਪਟ ਹੈ। ਕਹਿ ਰਹੇ ਸੀ ਭ੍ਰਸ਼ਟਾਚਾਰੀ ਨਹੀਂ ਹੈ, ਅਸੀਂ ਹੋਣ ਦੇਣੀ, ਇਹ ਨਹੀਂ ਕਰਨੀ, ਉਲਟਾ ਇਹੀ ਭ੍ਰਸ਼ਟਾਚਾਰ ਨਿਕਲ ਰਹੇ ਆ।
ਇਹਦਾ ਮਤਲਬ ਇਹ ਤਾਂ ਨਹੀਂ ਤੁਹਾਨੂੰ ਟਿਕਟ ਨਹੀਂ ਦਿੱਤੀ ਗਈ ਤਾਂ ਕਰਕੇ ਤੁਸੀਂ ਬਾਈਕਾਟ ਕਰ ਰਹੇ ਹੋ?
ਟਿਕਟ, ਮੈਨੂੰ ਪਹਿਲੇ ਦਿਨ ਤੋਂ ਕਿਸੇ ਚੀਜ਼ ਦਾ ਕੋਈ ਲਾਲਚ ਨਹੀਂ ਸੀ। ਪ੍ਰਮਾਤਮਾ ਨੇ ਦਿੱਤਾ ਸਭ ਕੁਛ ਹੈ ਮੇਰੇ ਕੋਲ। ਮੈਂ ਇੱਕ ਸਿਰਫ ਲੋਕਾਂ ਦੇ ਭਲਾਈ ਦੇ ਲਈ, ਲੋਕਾਂ ਦੇ ਲਈ ਸੇਵਾ ਕਰਨ ਲਈ ਮੈਂ ਇਸ ਪਾਰਟੀ ਨਾਲ ਜੁੜੀ ਸੀ। ਟਿਕਟ ਤੋਂ ਇਹ ਚੀਜ਼ ਤੋਂ ਮੈਂ ਸੋਚਿਆ ਸੀ ਕਿ ਇੱਥੋਂ ਪਤਾ ਲੱਗ ਜਾਏਗਾ ਸਾਨੂੰ ਕਿ ਇਹ ਕਿੰਨੀ ਇਮਾਨਦਾਰ ਹੈ ਤੇ ਅਸੀਂ ਖੁੱਲ੍ਹ ਕੇ ਬੋਲ ਸਕਦੇ ਹਾਂ। ਦੇਖੋ, ਇਹਨਾਂ ਨੇ ਪਹਿਲੇ ਦਿਨ ਤੋਂ ਕਿਹਾ ਸੀ ਕਿ ਅਸੀਂ ਟਿਕਟ ਉਹਨੂੰ ਦੇਣੀ ਹੈ। ਤੁਸੀਂ ਜ਼ਿਲ੍ਹਾ ਪ੍ਰਧਾਨ ਜੀ ਮਨੀਸ਼ ਅਗਰਵਾਲ ਜੀ ਦੀ ਵੀ ਵੀਡੀਓ ਪਿੱਛੇ ਜਿਹੇ ਸੁਣੀ ਹੋਣੀ ਹੈ। ਉਹਨਾਂ ਨੇ ਕਿਹਾ ਸੀ ਕਿ ਅਸੀਂ ਟਿਕਟ ਵਾਰਡ 'ਚ ਉਹਨੂੰ ਦੇਵਾਂਗੇ ਜਿਹੜੇ ਕਿ ਵਾਰਡ 'ਚ ਵਿਚਰਦੇ ਪਏ ਆ, ਕੰਮ ਕਰਦੇ ਪਏ ਆ, ਨਾ ਕਿ ਕੋਈ ਹੋਰ ਨੂੰ ਅਸੀਂ ਟਿਕਟ ਦੇਵਾਂਗੇ, ਸਰਵੇ ਦੇ ਆਧਾਰ ਤੇ ਹੋਏਗਾ। ਸੋ ਇਹ ਸਾਰੇ ਮੇਰੇ ਵਾਰਡ ਪ੍ਰਵਾਸੀ ਇੱਥੇ ਖੜੇ ਨੇ, ਇਹਨਾਂ ਸਾਰਿਆਂ ਨੂੰ ਤੁਸੀਂ ਵੀ ਪੁੱਛ ਲਓ ਕਿ ਮੈਂ 2.5 ਸਾਲ ਤੋਂ, 3 ਸਾਲ ਤੋਂ ਜਦੋਂ ਦੀ ਪਾਰਟੀ ਨਾਲ ਜੁੜੀ ਹਾਂ, ਮੈਂ ਇਹਨਾਂ ਦੇ ਹੱਕ ਲਈ ਹਰ ਕੰਮ ਕਰਵਾਏ ਆ। ਸੋ ਇਸ ਵਾਰਡ 'ਚ ਹੋਰ ਕੋਈ ਐਕਟਿਵ ਲੇਡੀਜ਼ ਨਹੀਂ ਸੀ, ਟਿਕਟ ਵੀ ਲੇਡੀਜ਼ ਹੈ ਇਸ ਵਾਰਡ ਦੀ। ਸੋ ਇਹਨਾਂ ਨੇ ਐਨ ਮੌਕੇ ਤੇ ਆ ਕੇ ਪੈਸੇ ਖਾ ਕੇ ਕਿ ਇਹ ਹਰਸ਼ਨੂਰ ਕੌਰ ਲੜਕੀ ਹੈ ਜਿਹਨੂੰ ਕੋਈ ਜਾਣਦਾ ਨਹੀਂ ਇਸ ਵਾਰਡ 'ਚ, ਠੀਕ ਹੈ, ਔਰ ਇਹਨਾਂ ਨੇ ਆਪਣੀ ਬੇਟੀ ਦੀ ਫੋਟੋ ਲਗਾ ਕੇ ਤੇ ਇੱਥੇ ਟਿਕਟ ਉਹਨਾਂ ਨੂੰ ਦਵਾਤੀ ਹੈ।
ਆਏ ਦਿਨ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਆਮ ਆਦਮੀ ਪਾਰਟੀ ਦੇ ਉੱਤੇ ਪੈਸੇ ਲੈ ਕੇ ਟਿਕਟਾਂ ਦੇਣ ਦਾ ਇਲਜ਼ਾਮ ਲਗਾ ਰਹੇ ਨੇ। ਕਿਤੇ ਉਸੇ ਸਿਲਸਿਲੇ ਦੇ ਦੌਰਾਨ ਤੁਹਾਡੇ ਨਾਲ ਵੀ ਇਸ ਤਰ੍ਹਾਂ ਤਾਂ ਨਹੀਂ ਹੋਇਆ, ਤੁਹਾਡੇ ਕੋਲ ਵੀ ਪੈਸੇ ਦੀ ਮੰਗ ਕੀਤੀ ਹੋਵੇ?
ਦੇਖੋ ਜੀ, ਸਟਾਰਟਿੰਗ 'ਚ ਸੁਣਾਉਂਦੇ ਤੇ ਪਏ ਸੀ 30-35 ਲੱਖ ਜਿਹਦੇ ਕੋਲ ਹੈਗਾ ਉਹ ਕੌਂਸਲਰ ਦੀ ਟਿਕਟ ਹੈ ਨਾ ਲਈ ਅਪਲਾਈ ਕਰੇ, ਪਰ ਮੈਂ ਪਹਿਲੇ ਦਿਨ ਤੋਂ ਮੈਂ ਹਮੇਸ਼ਾ ਬੋਲਦੀ ਆਈ ਹਾਂ, ਬਿਨਾਂ ਪੈਸੇ ਤੋਂ ਟਿਕਟ ਦੇਣਗੇ ਤੇ ਅਸੀਂ ਟਿਕਟ ਲਵਾਂਗੇ, ਆਪਾਂ ਇਹ ਨਹੀਂ ਕੰਮ ਕਰ ਸਕਦੇ, ਕਿਉਂਕਿ ਅਸੀਂ ਸਮਾਜ ਨੂੰ ਬਦਲਣ ਵਾਸਤੇ ਇੱਥੇ ਆਏ ਹਾਂ, ਨਾ ਕਿ ਹੋਰ ਗਲਤ ਕਰਨ ਵਾਸਤੇ। ਤੁਸੀਂ ਦੇਖ ਹੀ ਸਕਦੇ ਹੋ, ਸਾਰਿਆਂ ਨੂੰ ਪੁੱਛੋ ਤੁਸੀਂ, ਸਾਰੇ ਦੱਸਣਗੇ ਤੁਹਾਨੂੰ ਕਿ ਅਸੀਂ ਕਿੰਨੇ ਇਮਾਨਦਾਰ ਹਾਂ, ਅਸੀਂ ਕਿਸ ਤਰ੍ਹਾਂ ਲੋਕਾਂ ਦੀ ਸੇਵਾ ਕਰਦੇ ਹਾਂ। ਅਸੀਂ ਪੈਸੇ ਲਈ ਨਹੀਂ ਇਸ ਨਾਲ ਜੁੜੇ। ਇਹਨਾਂ ਨੇ ਟਿਕਟਾਂ ਉਹਨਾਂ ਲੋਕਾਂ ਨੂੰ ਦਿੱਤੀਆਂ ਜਿਹੜੇ ਪੈਸੇ ਕਮਾ ਕੇ ਇਹਨਾਂ ਨੂੰ ਦੇ ਸਕਦੇ।
ਪਰ ਆਮ ਆਦਮੀ ਪਾਰਟੀ ਤੇ ਕਹਿ ਰਹੀ ਹੈ ਜੀ ਆਪਾਂ ਬਹੁਤ ਇਮਾਨਦਾਰੀ ਨਾਲ ਸਰਕਾਰ ਚਲਾ ਰਹੇ ਹਾਂ, ਸਾਡੇ 'ਚ ਕਰਪਸ਼ਨ ਨਹੀਂ ਹੋ ਰਹੀ, ਬਿਲਕੁਲ ਜਿਹੜੇ ਆਪਾਂ ਆਮ ਜਿਹੜੇ ਲੋਕ ਨੇ ਉਹਨਾਂ ਨੂੰ ਟਿਕਟਾਂ ਦੇ ਰਹੇ ਹਾਂ, ਕਿਉਂਕਿ ਅੱਗੇ ਲਿਆ ਰਹੇ ਉਹਨਾਂ ਨੂੰ। ਤੁਸੀਂ ਉਹਦੇ ਤੇ
ਤੁਸੀਂ ਦੇਖ ਸਕਦੇ ਹੋ, ਆਮ ਆਦਮੀ ਆ, ਇਹਨੂੰ ਕੋਈ ਜਾਣਦਾ ਇਸ ਵਾਰਡ 'ਚ? ਪੁੱਛ ਲਓ, ਵਾਰਡ ਵਾਲਿਆਂ ਨੂੰ ਪੁੱਛੋ, ਇਹਨੂੰ ਕੋਈ ਜਾਣਦਾ?
ਸੋ ਇਹ ਸਭ ਇਹਨਾਂ ਦੀਆਂ ਗੱਲਾਂ ਸੀ। ਸੋ ਮੈਂ ਇਸ ਚੀਜ਼ ਤੋਂ ਮੈਨੂੰ ਬੜਾ, ਮੈਂ ਸ਼ੁਕਰ ਕੀਤਾ, ਮੈਂ ਇਹਨਾਂ ਦੇ ਪਿੰਜਰੇ ਚੋਂ ਆਜ਼ਾਦ ਹੋਈ ਹਾਂ, ਕਿਉਂਕਿ ਅਸੀਂ ਇਹਨਾਂ 'ਚ ਰਹਿ ਕੇ ਮੈਂ ਕੁਝ ਬੋਲ ਵੀ ਨਹੀਂ ਸੀ ਸਕਦੀ। ਸੋ ਮੈਨੂੰ ਬੜੀ ਖੁਸ਼ੀ ਦੀ ਗੱਲ ਹੈ ਕਿ ਮੈਂ ਇਸ ਤੋਂ ਆਜ਼ਾਦ ਹੋਈ ਹਾਂ।
ਤੁਸੀਂ ਹੁਣ ਆਜ਼ਾਦ ਉਮੀਦਵਾਰ ਦੇ ਤੌਰ ਤੇ ਇਲੈਕਸ਼ਨ ਲੜ ਰਹੇ ਹੋ?
ਮੈਂ ਆਜ਼ਾਦ ਉਮੀਦਵਾਰ ਤੇ ਇੱਥੋਂ ਨਿਕਲ ਕੇ ਮੈਂ ਆਜ਼ਾਦ ਉਮੀਦਵਾਰ, ਦੇਖ ਸਕਦੇ ਹੋ ਤੁਸੀਂ ਉੱਪਰ ਬੋਰਡ ਲੱਗੇ ਮੇਰੇ, ਉਹ ਅਸੀਂ ਪੇਪਰ ਭਰੇ, ਸਾਰਾ ਕੁਝ ਕੀਤਾ। ਇਹਨਾਂ ਨੂੰ ਉਹ ਵੀ ਬਰਦਾਸ਼ਤ ਨਹੀਂ ਹੋਇਆ ਕਿ ਇਹਨਾਂ ਨੇ ਜਿੱਤ ਜਾਣਾ ਹੈ, ਇਹਨਾਂ ਨੇ ਉਹ ਵੀ ਮੇਰੀ ਕਟਵਾ ਦਿੱਤੀ ਹੈ। ਰਸੀਦ ਦੇ ਦਿੱਤੀ ਉਹਨਾਂ ਨੇ, ਸਭ ਕੁਝ, ਸਾਨੂੰ ਚੋਣ ਨਿਸ਼ਾਨ ਦਿੱਤਾ ਹੈ, ਪੈਂਪਲੇਟਸ ਦੇਖੋ ਬਣਾਏ ਹੋਏ ਆ, ਮੈਂ ਬੋਰਡਸ ਲਗਾਏ ਹੋਏ ਸਾਰੇ, ਪਰ ਇਹਨਾਂ ਨੇ ਉਹ ਵੀ ਮੇਰਾ ਕਟਵਾ
ਮੈਡਮ, ਇਲੈਕਸ਼ਨਾਂ ਦੇ ਵਿੱਚ ਹੀ ਕਿਉਂ ਜ਼ਰੂਰਤ ਪਈ ਤੁਸੀਂ ਬਾਈਕਾਟ ਕਰ ਰਹੇ ਹੋ? ਪਹਿਲਾਂ ਵੀ ਤੁਸੀਂ ਛੱਡ ਸਕਦੇ ਸੀ।
ਇਹੀ ਤੇ ਟਾਈਮ ਹੈ ਬਾਈਕਾਟ ਕਰਨ ਦਾ। ਜੇ ਅੱਜ ਵੀ ਇਹਨਾਂ ਦੇ ਕੌਂਸਲਰ ਜਿੱਤ ਗਏ ਤੇ ਫਿਰ ਸਾਡਾ ਕੁਝ ਨਹੀਂ ਸਮਾਜ ਦਾ ਹੋ ਸਕਦਾ। ਇਹੀ ਟਾਈਮ ਹੈ ਸਾਰਿਆਂ ਨੂੰ ਅਵੇਅਰ ਕਰਨ ਦਾ। ਮੈਂ ਕਹਿੰਦੀ ਹਾਂ, ਮੈਂ ਇਸ ਅੰਮ੍ਰਿਤਸਰ ਸ਼ਹਿਰ 'ਚ ਐਜ਼ ਸਮਾਜ ਸੇਵਿਕਾ ਹਰ ਵਾਰਡਾਂ 'ਚ, ਹਰ ਜਗ੍ਹਾ ਤੇ ਮੈਂ ਇਹਨਾਂ ਦੇ ਲਈ ਖੜੀ ਰਹੀ ਹਾਂ ਕਿ ਚਲੋ ਸਾਡੀ ਸਰਕਾਰ ਆਏਗੀ ਤੇ ਵਧੀਆ ਹੋਏਗਾ, ਪਰ ਇਹ ਸਰਕਾਰ ਬਿਲਕੁਲ ਨਹੀਂ ਹੈ। ਅਸੀਂ ਬਾਈਕਾਟ ਕਰਨਾ, ਅਸੀਂ ਸਾਰੇ ਰਲ ਕੇ।
ਖੁੱਲ੍ਹ ਕੇ ਵਿਰੋਧ ਕਰੋਗੇ ਆਮ ਆਦਮੀ ਪਾਰਟੀ ਦਾ?
ਖੁੱਲ੍ਹ ਕੇ ਵਿਰੋਧ ਜੀ, ਮੈਨੂੰ ਕੋਈ ਬਿਲਕੁਲ, ਬਿਲਕੁਲ ਜੀ, ਸਾਨੂੰ ਡਰ ਨਹੀਂ ਕਿਸੇ ਦਾ।
ਨਾਅਰੇਬਾਜ਼ੀ ਵੀ ਕਰੋਗੇ ਇਹਨਾਂ ਦੇ ਖਿਲਾਫ?
ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਮੁਰਦਾਬਾਦ! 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 ਮੁਰਦਾਬਾਦ!